ਜੇ ਆਪਾਂ ਫ਼ਰੀਦ ਜੀ ਮਹਾਰਾਜ ਜੀ ਦੇ ਇਹਨਾਂ ਅਨਮੋਲ ਵਿਚਾਰਾਂ ਤੇ ਥੋੜ੍ਹਾ ਜਿਹਾ ਵੀ ਗੌਰ ਕਰ ਲਈਏ ਤਾਂ ਅਸੀਂ ਤਨ ਦੀਆਂ ਬਿਮਾਰੀਆਂ ਤੋਂ ਔਰ ਮਨ ਦੇ ਵਿਕਾਰਾਂ ਤੋਂ ਬਚ ਸਕਦੇ ਹਾਂ। ਸਿਰਫ ਦੋ ਨੁਕਤਿਆਂ ਵਿੱਚ ਹੀ ਫ਼ਰੀਦ ਜੀ ਮਹਾਰਾਜ ਜੀ ਨੇ ਇਨਸਾਨ ਨੂੰ ਤੰਦਰੁਸਤ ਰਹਿਣ ਦੀ ਬੜੀ ਵੱਡੀ ਸਿੱਖਿਆ ਦਿੱਤੀ ਹੈ। ਪਹਿਲੀ, ਫਰੀਦਾ ਬੁਰੇ ਦਾ ਭਲਾ ਕਰ। ਦੇਖੋ, ਭਲਾ ਬੁਰੇ ਦਾ ਹੀ ਹੁੰਦਾ, ਚੰਗੇ ਦਾ ਭਲਾ ਅਸੀਂ ਕਰਨਾ, ਚੰਗਾ ਤਾਂ ਚੰਗਾ ਹੀ ਆ। ਗੁੱਸਾ ਮਨ ਨਾ ਹੰਢਾਏ। ਜਦੋਂ ਤੁਸੀਂ ਭਲਾ ਕਰਨ ਜਾਓਗੇ, ਜਿਹੜਾ ਬੁਰਾ ਆਦਮੀ ਆ ਇਹ ਤੁਹਾਡੇ ਨਾਲ ਵੈਰ ਕੱਢੇਗਾ, ਪਰ ਤੁਸੀਂ ਆਪਣਾ ਸੁਭਾਅ ਨਹੀਂ ਛੱਡਣਾ ਭਲਾ ਕਰਨ ਵਾਲਾ। ਅੱਜ ਸ੍ਰਿਸ਼ਟੀ ਦੇ ਉੱਤੇ ਮਾਨਵਤਾ ਦੇ ਭਲੇ ਲਈ ਬਹੁਤ ਕੁਝ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਢਾਹ ਲਾਉਣ ਵਾਲੇ, ਉਹਨਾਂ ਦੀ ਜ਼ਿੰਦਗੀ ਨੂੰ ਗਲਤ ਬਿਆਨਬਾਜ਼ੀ ਕਰਨ ਵਾਲੇ ਕਿੰਨੇ ਨੇ। ਇਹੀ ਫ਼ਰੀਦ ਜੀ ਮਹਾਰਾਜ ਸੁਚੇਤ ਕਰਦੇ ਨੇ ਕਿ ਗੁੱਸਾ ਨਹੀਂ ਕਰਨਾ, ਕਿਉਂਕਿ ਬੁਰਾ ਹੀ ਮਾੜਾ ਕੋਈ ਨਾ ਕੋਈ ਚੀਜ਼ ਬੋਲੂਗਾ, ਬੁਰਾ ਹੀ ਤੁਹਾਡੇ ਖਿਲਾਫ ਜਾਊਗਾ, ਪਰ ਤੁਸੀਂ ਬੁਰੇ ਦਾ ਭਲਾ ਕਰਨਾ, ਉਹਦੀਆਂ ਕਿਸੇ ਵੀ ਗੱਲਾਂ ਦਾ ਮਨ ਤੇ ਗੁੱਸਾ ਨਹੀਂ ਲਾਉਣਾ। ਗੁੱਸਾ ਮਨ ਨਾ ਹੰਢਾਏ। ਜੇ ਅਸੀਂ ਮਨ ਤੇ ਗੁੱਸਾ ਨਹੀਂ ਕਰਾਂਗੇ ਕਿਸੇ ਬੁਰੇ ਆਦਮੀ ਦਾ, ਫਿਰ ਮਹਾਰਾਜ ਫ਼ਰੀਦ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਦੇਹੀ ਰੋਗ ਨਾ ਲੱਗੇ। ਕਿਉਂਕਿ ਮਨ ਦੇ ਅੰਦਰ ਕਿਸੇ ਤਰ੍ਹਾਂ ਦਾ ਸੋਗ ਆ ਗਿਆ, ਵਹਿਮ ਆ ਗਿਆ, ਗੁੱਸਾ ਆ ਗਿਆ, ਉਹ ਤਨ ਤੇ ਕੱਢੇਗਾ, ਕਿਉਂਕਿ ਮਨ ਤੇ ਸੂਖਸ਼ਮ ਹੈ, ਤਨ ਦਿਖਾਈ ਦੇਣ ਵਾਲਾ। ਤੋ ਤੁਹਾਡੀਆਂ ਅੱਖਾਂ 'ਚ ਵੈਰਪਨ ਨਜ਼ਰ ਆਵੇਗਾ, ਤੁਹਾਡੇ ਬੋਲਾਂ 'ਚ ਈਰਖਾ ਨਜ਼ਰ ਆਵੇਗੀ। ਕਈ ਦੇਖੇ ਆਦਮੀ ਬਿਨਾਂ ਵਜ੍ਹਾ ਤੋਂ ਅੰਦਰ ਈਰਖਾ ਪਾਲ ਲੈਂਦੇ ਨੇ ਔਰ ਉਹਨਾਂ ਦੇ ਚਿਹਰੇ ਤੋਂ ਪ੍ਰਗਟ ਹੁੰਦਾ ਹੈ, ਇਹ ਵਿਅਰਥ ਦੀ ਈਰਖਾ ਹੈ। ਤੋ ਫ਼ਰੀਦ ਜੀ ਮਹਾਰਾਜ ਜੀ ਦੇ ਫਿਰ ਇਹਨਾਂ ਬੋਲਾਂ ਨੂੰ ਮੈਂ ਦੁਹਰਾਵਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਸਾਰਾ ਕੁਛ ਮਾਲਕ ਦੀ ਬਰਕਤ ਵੀ ਮਿਲ ਜਾਵੇਗੀ, ਸਮਾਜ ਦੇ ਵਿੱਚ ਜੀਣ ਦਾ ਆਨੰਦ ਵੀ ਆ ਜਾਵੇਗਾ, ਤਨ ਨਿਰੋਗ ਹੋ ਜਾਵੇਗਾ, ਮਨ ਸੋਗ ਤੋਂ ਰਹਿਤ ਹੋ ਜਾਵੇਗਾ। ਜੇ ਅਸੀਂ ਕੋਈ ਨਕਾਰਾਤਮਕ ਵਿਚਾਰ ਦਾ ਮਨ ਦੇ ਉੱਤੇ ਕੋਈ ਗੁੱਸਾ ਨਹੀਂ ਰੱਖਦੇ। ਇਹਦੇ ਲਈ ਪਰਮਾਤਮਾ ਦਾ ਸ਼ੁਕਰ, ਅੰਦਰੋਂ ਮਨ ਨੂੰ ਮਜ਼ਬੂਤ ਕਰਨ ਲਈ ਆਤਮਿਕ ਤਲ ਤੇ ਪਰਮਾਤਮਾ ਨਾਲ ਜੁੜਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।